ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਸੌਖੇ ਤਰੀਕੇ ਨਾਲ ਆਪਾਂ ਜੋ ਫਰੰਟ ਪੱਲੇ ਦੀ ਲੈਸ ਲਗਾਉਣ ਦਾ ਤਰੀਕਾ ਵਾ, ਬਹੁਤ ਹੀ ਸੌਖਾ ਤਰੀਕਾ, ਜਿਸ ਦੇ ਨਾਲ ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਲੱਗੇਗੀ। ਅਤੇ ਇਸ ਦੇ ਜੋ ਘੇਰੇ ਤੇ ਬਾਰਡਰ ਤੇ ਆਪਣੇ ਜੋ ਸੂਟ ਦੇ ਧਾਗੇ ਵਗੈਰਾ ਨਿਕਲ ਜਾਂਦੇ ਨੇ, ਅਤੇ ਕਈ ਵਾਰੀ ਆਪਾਂ ਓਵਰਲਾਕ ਵੀ ਕਰ ਲੈਂਦੇ ਹਾਂ ਅਤੇ ਫਿਰ ਵੀ ਪੂਰੀ ਫਿਨਿਸ਼ਿੰਗ ਨਹੀਂ ਆਉਂਦੀ, ਅਤੇ ਕਈ ਵਾਰੀ ਆਪਾਂ ਨੂੰ ਸਿੰਗਲ ਸਿਲਾਈ ਲਗਾਉਣੀ ਪੈਂਦੀ ਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਲੈਸ ਲਗਾਉਣੀ ਪੈਂਦੀ ਹੈ। ਇਹ ਸਭ ਤੋਂ ਸੌਖਾ ਤਰੀਕਾ ਜੀ। ਸੌਖੇ ਤਰੀਕੇ ਨਾਲ ਆਪਾਂ ਜੋ ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਲਗਾਵਾਂਗੇ। ਆਓ ਆਪਾਂ ਦੇਖਦੇ ਹਾਂ ਇਸਦਾ ਸੌਖਾ ਤਰੀਕਾ ਕਿੱਦਾਂ ਆਪਾਂ ਇਸ ਨੂੰ ਆਸਾਨ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਨੇ ਜੋ ਸੂਟ ਦਾ ਪੱਲਾ ਵਾ, ਫਰੰਟ ਪੱਲਾ, ਅਤੇ ਉਸ ਨੂੰ ਆਪਾਂ ਨੇ ਪੁੱਠਾ ਕਰਕੇ ਰੱਖ ਲੈਣਾ ਜੀ, ਅਤੇ ਉਸ ਦੀ ਜੋ ਲੈਸ ਆ ਉਹਨੂੰ ਪੁੱਠੇ ਵਾਲੇ ਪਾਸੇ ਆਪਾਂ ਨੇ ਰੱਖਣੀ ਆ, ਅਤੇ ਹਲਕੀ ਜਿਹੀ ਆਪਾਂ ਨੇ ਪੈਰ ਜਿੰਨਾ ਕੱਪੜਾ ਜੋ ਹੁੰਦਾ, ਦੇਖੋ ਤੁਸੀਂ ਦੇਖ ਰਹੇ ਹੋ, ਅਤੇ ਇੰਨਾ ਇੰਨਾ ਕੱਪੜਾ ਆਪਾਂ ਨੇ ਇਸ ਦੇ ਵਿੱਚ ਥੋੜ੍ਹਾ ਜਿਹਾ ਛੱਡਣਾ ਮਾਰਜਨ। ਅਤੇ ਆਪਾਂ ਨੇ ਸੂਟ ਦਾ ਜੋ ਪੱਲਾ ਉਸ ਨੂੰ ਆਪਾਂ ਨੇ ਪੁੱਠਾ ਰੱਖਣਾ ਵਾ ਆਪਣੇ ਵਾਲੇ ਪਾਸੇ, ਅਤੇ ਲੈਸ ਆਪਾਂ ਨੇ ਸਿੱਧੇ ਪਾਸੇ ਰੱਖਣੀ ਆ। ਅਤੇ ਇਸ ਦੇ ਆਪਾਂ ਨਾਲ ਨਾਲ ਆਪਾਂ ਜਿੱਥੇ ਲੈਸ ਦੀ ਸੀਨ ਲੱਗੀ ਹੁੰਦੀ ਆ, ਉਹਦੇ ਨਾਲ ਨਾਲ ਆਪਾਂ ਨੇ ਇੱਕ ਸਿਲਾਈ ਲਗਾਉਣੀ ਆ। ਚਾਹੇ ਤੁਸੀਂ ਕੱਚੀ ਸਿਲਾਈ ਵੀ ਲਗਾ ਸਕਦੇ ਹੋ। ਅਤੇ ਇਹਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਣਾ ਜੀ ਕਿ ਆਪਾਂ ਨੇ ਕੱਪੜਾ ਅਤੇ ਲੈਸ ਬਿਲਕੁਲ ਵੀ ਨਹੀਂ ਖਿੱਚਣੀ ਹੈਗੀ, ਅਤੇ ਜੇ ਖਿੱਚਣ ਦੀ ਲੋੜ ਪਵੇ ਤਾਂ ਆਪਾਂ ਓਨਲੀ ਇਕੱਲੀ ਲੈਸ ਖਿੱਚ ਸਕਦੇ ਹਾਂ ਅਤੇ ਕੱਪੜਾ ਨਹੀਂ ਖਿੱਚਣਾ ਹੈਗਾ, ਤਾਂ ਜੋ ਆਪਣੇ ਸੂਟ ਦੇ ਵਿੱਚ ਵਲ ਨਾ ਪੈ ਸਕਣ ਫਰੰਟ 'ਚ। ਅਤੇ ਇਸ ਤੋਂ ਬਾਅਦ ਦੇਖੋ ਆਪਾਂ ਇਹਦੇ ਆਪਾਂ ਸਿਲਾਈ ਹੈ ਜੋ ਸਿਲਾਈ ਲਗਾਉਣ ਦਾ ਕੰਮ ਸਟਾਰਟ ਕਰ ਰਹੇ ਹਾਂ। ਸਿਲਾਈ ਲਗਾਉਣ ਤੋਂ ਬਾਅਦ ਤੁਸੀਂ ਇਸ ਨੂੰ ਪੂਰੀ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਲੈਸ ਨੂੰ ਜੋ ਲਗਾ ਸਕਦੇ ਹੋ। ਅਤੇ ਵੀਡੀਓ ਤੁਸੀਂ ਪਲੀਜ਼ ਐਂਡ ਤੱਕ ਦੇਖਿਓ ਤਾਂ ਜੋ ਤੁਹਾਨੂੰ ਪੂਰੀ ਤਰ੍ਹਾਂ ਜਾਣਕਾਰੀ ਮਿਲ ਸਕੇ ਕਿ ਜੋ ਆਪਾਂ ਨੇ ਲੈਸ ਲਾਉਣ ਦਾ ਤਰੀਕਾ ਤੁਹਾਨੂੰ ਦੱਸਿਆ ਵਾ। ਅਤੇ ਜਦੋਂ ਆਓ ਆਪਾਂ ਦੇਖਦੇ ਹਾਂ ਕਿ ਕਿਵੇਂ ਆਪਾਂ ਇਸ ਨੂੰ ਸੌਖੇ ਢੰਗ ਨਾਲ ਲੈਸ ਨੂੰ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਜੋ ਆਪਾਂ ਨੇ ਮਾਰਜਨ ਛੱਡਿਆ ਸੀਗਾ ਪੈਰ ਪੈਰ ਦਾ, ਅਤੇ ਉਸ ਦੇ ਨਾਲ ਹੀ ਆਪਾਂ ਨੇ ਲੈਸ ਰੱਖੀ ਹੈ ਜੀ। ਉਸ ਦੇ ਲੈਸ ਦੇ ਕੋਰਨਰ 'ਤੇ ਬਿਲਕੁਲ ਆਪਾਂ ਨੇ ਇਕੁਅਲ ਲੈਸ ਦੇ ਨਾਲ ਨਾਲ ਆਪਾਂ ਨੇ ਜੋ ਸਿਲਾਈ ਲਗਾ ਲਈ ਹੈ। ਅਤੇ ਸਿਲਾਈ ਤੁਸੀਂ ਕੱਚੀ ਵੀ ਲਗਾ ਸਕਦੇ ਹੋ ਅਤੇ ਤੁਸੀਂ ਪੱਕੀ ਸਿਲਾਈ ਵੀ ਲਗਾ ਸਕਦੇ ਹੋ। ਕਈ ਵਾਰੀ ਆਪਾਂ ਨੂੰ ਇੱਦਾਂ ਹੁੰਦਾ ਕਿ ਲੈਸ ਆਪਣੀ ਖਿਸਕ ਨਾ ਜਾਵੇ, ਇਸ ਕਰਕੇ ਪਹਿਲਾਂ ਤੁਸੀਂ ਕੱਚੀ ਸਿਲਾਈ ਲਗਾ ਸਕਦੇ ਹੋ ਅਤੇ ਬਾਅਦ ਵਿੱਚ ਉਸ ਨੂੰ ਪੱਕੀ ਕਰ ਸਕਦੇ ਹੋ। ਅਤੇ ਲੈਸ ਲਗਾਉਣ ਤੋਂ ਬਾਅਦ ਆਪਾਂ ਜੋ ਇਸਦਾ ਜੋ ਕੱਪੜਾ ਤੁਹਾਨੂੰ ਉਲਟਾ ਕੇ ਦਿਖਾਵਾਂਗੇ ਕਿ ਕੀ ਕਿੱਦਾਂ ਮੈਂ ਤੁਹਾਨੂੰ ਦੱਸਿਆ ਵਾ ਕਿ ਜੋ ਆਪਾਂ ਨੂੰ ਓਵਰਲਾਕ ਵਗੈਰਾ ਕਰਨ ਦੀ ਲੋੜ ਨਹੀਂ ਪੈਂਦੀ। ਬਹੁਤ ਵਾਰੀ ਆਪਾਂ ਦੇਖਦੇ ਹਾਂ ਪਹਿਲਾਂ ਆਪਾਂ ਨੂੰ ਧਾਗੇ ਜੋ ਨਿਕਲਦੇ ਨੇ ਨਾ, ਇਹਦੇ ਨਾਲ ਆਪਾਂ ਨੂੰ ਓਵਰਲਾਕ ਕਰਨੀ ਪੈਂਦੀ। ਨਹੀਂ, ਆਪਾਂ ਇਸ ਤਰੀਕੇ ਨਾਲ ਆਪਾਂ ਨੂੰ ਕੁਛ ਵੀ ਐਕਸਟਰਾ ਕਰਨ ਦੀ ਲੋੜ ਨਹੀਂ ਪੈਂਦੀ। ਬਸ ਓਨਲੀ ਦੋ ਸਿਲਾਈਆਂ ਨੇ ਅਤੇ ਦੋ ਸਿਲਾਈਆਂ ਨਾਲ ਆਪਾਂ ਪੂਰੀ ਵਧੀਆ ਤਰੀਕੇ ਨਾਲ ਇਸ ਦੀ ਜੋ ਲੈਸ ਹੈ ਲਗਾ ਸਕਦੇ ਹਾਂ। ਅਤੇ ਚਲੋ ਜੀ, ਆਪਣੀ ਜੋ ਲੈਸ ਹੈ ਜੀ ਉਹ ਆਪਣੀ ਲੱਗ ਚੁੱਕੀ ਹੈ ਅਤੇ ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਆਪਣੇ ਲਗਾਈ ਹੈ ਕਿ ਕੋਈ ਇਸ ਵਿੱਚ ਵਲ ਨਹੀਂ ਹੈਗਾ, ਲੈਸ ਖਿੱਚ ਕੇ ਨਹੀਂ ਲਗਾਈ ਹੈਗੀ। ਅਤੇ ਇਸ ਤੋਂ ਬਾਅਦ ਜੋ ਆਪਾਂ ਇਸ ਦਾ ਅਗਲਾ ਜੋ ਕੰਮ ਆ ਉਹ ਦਿਖਾਉਣਾ ਤੁਹਾਨੂੰ। ਅਤੇ ਹੁਣ ਆਪਾਂ ਨੇ ਇੱਦਾਂ ਕੀ ਕਰਨਾ ਜੀ, ਜੋ ਆਪਾਂ ਨੇ ਲੈਸ ਆਪਣੇ ਸਿੱਧੇ ਪਾਸੇ ਹੋ ਗਈ ਅਤੇ ਆਪਾਂ ਨੇ ਜੋ ਪਹਿਲਾਂ ਪੁੱਠੇ ਪਾਸੇ ਰੱਖਿਆ ਸੀਗਾ ਪੱਲੇ ਨੂੰ ਸੂਟ ਦੇ ਨੂੰ, ਅਤੇ ਆਪਾਂ ਨੇ ਉਸਨੂੰ ਹੁਣ ਸਿੱਧੇ ਪਾਸੇ ਕਰਕੇ ਸੂਟ ਨੂੰ, ਅਤੇ ਜੋ ਆਪਣੇ ਅੰਦਰਲੇ ਪਾਸੇ ਸਿਲਾਈ ਲਗਾਈ ਸੀ ਉਹ ਲੈਸ ਨੂੰ ਆਪਾਂ ਨੇ ਉੱਪਰਲੇ ਪਾਸੇ ਲੈ ਆਉਣਾ।
ਉੱਪਰਲੇ ਪਾਸੇ ਲਿਆ ਕੇ ਜੀ ਆਪਾਂ ਨੇ ਇਹਨੂੰ ਹਲਕਾ ਜਿਹਾ, ਜਿੰਨਾ ਆਪਾਂ ਨੂੰ ਹੋ ਸਕੇ ਬਰੀਕ ਤੋਂ ਬਰੀਕ ਆਪਾਂ ਨੇ ਜੋ ਸਿਲਾਈ ਲਗਾਉਣੀ ਹੈ। ਜ਼ਿਆਦਾ ਇਸ ਵਿੱਚ ਆਪਾਂ ਨੇ ਮਾਰਜਨ ਆ ਜੋ ਉਹ ਨਹੀਂ ਰੱਖਣਾ ਹੈਗਾ। ਤੁਸੀਂ ਇਸ ਨੂੰ ਗੌਰ ਨਾਲ ਦੇਖੋ, ਦੇਖੋ ਥੋੜ੍ਹਾ ਜਿਹਾ ਮਾਰਜਨ ਆਪਾਂ ਨੇ ਛੱਡਣਾ ਤਾਂ ਜੋ ਆਪਣੀ ਜੋ ਲੈਸ ਸੀਗੀ, ਉਹਦੀ ਨੁੱਕਰ ਸੀਗੀ, ਉਹ ਆਪਣੇ ਇਸ ਵਿੱਚ ਨਾ ਥੋੜ੍ਹੀ ਜਿਹੀ ਮਤਲਬ ਗੁੰਮ ਹੋ ਸਕੇ। ਅਤੇ ਇਸ ਦੇ ਉੱਪਰ ਦੱਬਵੀਂ ਸੀਨ ਲੱਗ ਜਾਣੀ ਹੈ ਜੀ। ਦੱਬਵੀਂ ਸੀਨ ਤੋਂ ਬਾਅਦ ਦੱਬਵੀਂ ਸੀਨ ਤੋਂ ਬਾਅਦ ਆਪਣੀ ਜੋ ਲੈਸ ਆ ਪੂਰੀ ਤਰ੍ਹਾਂ ਕੰਪਲੀਟ ਹੋ ਜੂਗੀ ਜੀ। ਅਤੇ ਇਹਦੇ ਵਿੱਚ ਆਪਾਂ ਨੂੰ ਜੋ ਸੌਖਾ ਢੰਗ ਇਹ ਹੈ ਕਿ ਆਪਾਂ ਨੂੰ ਇਸ ਵਿੱਚ ਕੋਈ ਓਵਰਲਾਕ ਜਾਂ ਕੋਈ ਜ਼ਿਆਦਾ ਮੂਹਰਲੇ ਪੱਲੇ 'ਤੇ ਸਿਲਾਈਆਂ ਲਗਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਆਪਾਂ ਪਹਿਲਾਂ ਇਸ ਦੇ ਉੱਪਰ ਸਿਲਾਈ ਲਗਾਉਂਦੇ ਹਾਂ, ਫਿਰ ਬਾਅਦ ਵਿੱਚ ਲੈਸ ਲਗਾਉਂਦੇ ਹਾਂ, ਉਹ ਆਪਣੀ ਜੋ ਲੈਸ ਹੈ ਇਕੁਅਲ ਤਰ੍ਹਾਂ ਫਿਨਿਸ਼ਿੰਗ ਦੇ ਨਾਲ ਨਹੀਂ ਲੱਗਦੀ ਹੈਗੀ ਅਤੇ ਥੋੜ੍ਹੀ ਜਿਹੀ ਉੱਗਰਵੀਂ ਲੱਗ ਜਾਂਦੀ ਹੈ। ਤੁਸੀਂ ਹੁਣ ਪੂਰੀ ਵੀਡੀਓ ਵਿੱਚ ਦੇਖਿਆ ਹੋਣਾ ਕਿ ਜੋ ਆਪਾਂ ਲੈਸ ਲਾਉਣ ਦਾ ਤਰੀਕਾ ਨਾ ਤੁਹਾਨੂੰ ਪੂਰੀ ਤਰ੍ਹਾਂ ਡਿਟੇਲ 'ਚ ਦਿਖਾਇਆ ਵਾ। ਅਤੇ ਤੁਸੀਂ ਐਂਡ ਵਾਲੀ ਜੋ ਫਾਈਨਲ ਲੁੱਕ ਆਪਣੇ ਸਾਹਮਣੇ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਜੋ ਆਪਣੀ ਲੱਗ ਚੁੱਕੀ ਹੈ। ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਤੁਹਾਨੂੰ ਇਸ ਦੀ ਬੈਕ ਸਾਈਡ ਵੀ ਦਿਖਾਉਣੇ ਆ ਪੱਲੇ ਦੀ। ਦੇਖੋ ਜੀ, ਇਸ ਦੀ ਬੈਕ ਸਾਈਡ ਆ ਸੂਟ ਦੇ। ਦੇਖੋ, ਇਸ ਦੇ ਵਿੱਚ ਕੋਈ ਆਪਾਂ ਨੂੰ ਇੱਦਾਂ ਦਾ ਧਾਗਾ ਜਾਂ ਕੋਈ ਵੀ ਚੀਜ਼ ਆਪਾਂ ਨੂੰ ਨਹੀਂ ਸ ਦਿਖ ਰਹੀ। ਸਾਫ਼ ਪਤਾ ਲੱਗਦਾ ਕਿ ਪੂਰੀ ਸਫਾਈ ਦੇ ਨਾਲ ਜੋ ਆਪਾਂ ਨੇ ਲੈਸ ਲਗਾਈ ਹੈ ਜੀ। ਘੱਟ ਟਾਈਮ ਦੇ ਵਿੱਚ ਇਸ ਨੂੰ ਆਪਾਂ ਨੇ ਪੂਰਾ ਕਰ ਲਿਆ। ਅਤੇ ਇਹ ਵਾਲੀ ਸਿਲਾਈ ਜੋ ਆਪਾਂ ਨੂੰ ਬਸ ਓਨਲੀ ਦੋ ਸਿਲਾਈਆਂ ਦੇ ਨਾਲ ਆਪਾਂ ਨੂੰ ਜੋ ਲੈਸ ਲਗਾ ਸਕਦੇ ਹਾਂ। ਅੱਗੇ ਤੋਂ ਕੋਸ਼ਿਸ਼ ਜਾਰੀ ਹੈ ਜੀ, ਜੋ ਸੌਖੇ ਢੰਗ ਨਾਲ ਤੁਹਾਡੇ ਨਾਲ ਵੀਡੀਓ ਜੋ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਰਿਆਂ ਦਾ ਤੁਹਾਡਾ ਦਾ ਬਹੁਤ ਬਹੁਤ ਧੰਨਵਾਦ।